ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਹਾਂ। ਉਹਨਾਂ ਵਿੱਚੋਂ ਦੋ ਤਾਂ ਗਾਵਾਂ ਨੇ, ਇੱਕ ਤਾਂ ਗੱਭਣ ਆ, ਕੁਛ ਦਿਨ ਬਾਕੀ ਨੇ, ਤੇ ਇੱਕ ਤਾਜੀ ਸੂਈ ਆ ਗਈ, ਇੱਕ ਵੱਛੀ ਆ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਦੱਸੋ, ਠੀਕ ਹੋ ਜੀ?
ਬਾਹਲੇ ਵਧੀਆ, ਪੂਰਾ ਵਧੀਆ।
ਤੇ ਕਿਵੇਂ ਚੱਲਦਾ ਕੰਮ ਕਾਰ ਜੀ? ਠੀਕ ਆ ਜੀ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ, ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰ?
ਨੇੜੇ ਆ ਰਹਿ ਗਿਆ ਆਪਣਾ ਮੱਜੂ ਕੇ, ਇੱਧਰ ਭਾਗੀ ਕੇ, ਪਿੱਛੇ ਤਲਵੰਡੀ ਤੇ ਇੱਧਰ ਰਾਮਗੜ੍ਹ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਠੀਕ ਆ, ਠੀਕ ਆ ਬਾਈ, ਇਧਰੋਂ ਸ਼ੁਰੂ ਕਰਨਾ ਬਾਈ।
ਹਾਂ, ਇੱਧਰ ਹੀ ਸੂਈ ਵੀ ਤੋਂ ਕਰ ਲਓ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਪਿਓਰ ਦੂਜਾ ਬਾਈ, ਪਿਓਰ ਦੂਜਾ।
ਪਿਓਰ ਦੂਜਾ ਸੂਆ ਸੂਈ ਆ।
ਹਾਂ, ਇਹ ਪਰਸੋਂ ਸੂਈ ਆ,
ਕਦੋਂ ਸੂਈ ਆ ਬਾਈ? ਠੀਕ ਆ, ਤੇ ਪਰਸੋਂ ਕਿੰਨਾ ਕੁ ਮਤਲਬ ਦੁੱਧ ਬੋਲਾ ਤਿਆਰ ਆ ਇਸ ਵੇਲੇ ਹੁਣ?
ਬੱਸੀ ਮਗਰਾ। ਬੋਲਾ ਤੇਰਾਂ ਤਿਆਰ ਆ, ਸਣੇ ਬੱਚਾ, ਪਰ ਆਪਾਂ ਬਾਰਾਂ ਐਨ ਕੋਈ ਟੈਨਸ਼ਨ ਨਾ ਕਰੇ ਨਾ, ਆਪਾਂ ਵਿੱਚ ਝੂਠ ਮਾਰਿਆ ਪਾਈਏ ਦਾ ਨਾ ਮਾਰਨਾ, ਕਿਉਂ ਅਗਲੇ ਦੇ ਸਾਹਮਣੇ ਆ ਜਾਣਾ ਹੁੰਦਾ ਨਾ।
ਠੀਕ ਆ, ਹਾਂ ਠੀਕ ਆ, ਠੀਕ ਆ,
ਨਾ ਏਖੜ ਲਾਇਆ, ਸੱਤ ਵਜੇ ਆਪਾਂ ਚੋਲੀ।
ਠੀਕ ਆ,
ਪਹਿਲਾਂ ਇਰਾਦਾ ਸੀਗਾ ਵੀ ਵੀਡੀਓ ਬਣਾ ਕੇ ਚੋਵਾਂਗੇ, ਵੀ ਦਿਖਾਵਾਂਗੇ ਇਹਨੂੰ ਐ ਬਣਦੀ ਆ, ਤੇ ਬਾਅਦ ਚ ਆਪਾਂ ਵੀ ਮੈਂ ਕਿਹਾ ਚੋਈ ਦੇ ਵੱਡਾ ਦਿਨ ਬੜਾ ਜੀ।
ਠੀਕ ਆ ਬਾਈ। ਤੇ ਹਾਂ ਠੀਕ ਆ ਬਾਈ। ਤੇ ਬੱਚਾ ਕੀ ਦਿੱਤਾ ਬਾਈ?
ਬੱਸੀ ਆ,
ਬੱਸੀ ਦਿੱਤੀ ਆ। ਦਿਖਾਈ ਫੇਸ ਕੁਆਲਿਟੀ ਬੱਸੀ ਦੀ।
ਹਾਂ, ਪੂਰੇ ਲਾਲ ਰੰਗ ਗੂੜੇ ਦੀ ਆ।
ਬੱਸੀ ਗੂੜੇ ਲਾਲ ਰੰਗ ਦੀ ਆ ਹਨਾ, ਚੰਗੇ ਸੀਮਨ ਦੀ ਬੱਸੀ ਲੱਗਦੀ ਆ।
ਹਾਂ, ਚੰਗੇ ਸੀਮਨ ਦੀ ਆ, ਹਾਂ ਪੂਰਾ ਪੂਰਾ।
ਟਵਾਡਾ ਪੂਰਾ ਪੈਂਦਾ ਬੱਸੀ ਦੇ ਹਨਾ।
ਹਾਂ, ਮੂੰਹ ਰੰਗ ਹੀ ਬਹੁਤ ਸੋਹਣਾ।
ਹੂੰ ਸਹੀ ਗੱਲ ਆ ਬਾਈ। ਅੱਡਰ ਚੈੱਕ ਕਰਵਾ ਦੇ ਮਾੜਾ ਜਿਹਾ ਜਰਾ, ਨਾੜਾਂ ਦਾ ਦਿਖਾ ਨਾ ਵੀਰੇ।
ਇਹਦੇ ਨਾੜਾਂ ਦਿਖਾ ਬਈ, ਇਧਰਲੇ ਪਾਸੇ ਵੀ, ਦੂਜੇ ਦੋਨੇ ਪਾਸੇ ਨਾੜਾਂ ਲੇਵ ਤੇ ਆਏ।
ਲੈ ਅੱਡਰ ਚੈੱਕ ਕਰ ਲਓ ਕਰਮ ਵਾਲੀ ਦਾ, ਫਿਕਸ ਜਿਹਾ ਅੱਡਰ ਆ ਹਨਾ।
ਹਾਂ, ਆਹ ਦੇਖ ਨਾੜਾਂ, ਨਾੜਾਂ ਦੇਖ ਸਾਰੇ ਲੇਵੇ ਤੇ।
ਲੈ ਨਾੜਾਂ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਪੂਰੇ ਗਾਇਬ ਤੇ ਮੁੱਠੀ ਵਾਲਾ ਥਣ ਹਨਾ।
ਹਾਂ ਲੈ ਠੰਡੀ ਆ, ਲੈ ਕੋਈ ਗਰਮ ਨਹੀਂ, ਕੋਈ ਕੁਛ ਨਹੀਂ ਨਾ, ਪੂਰੀਆਂ ਹੱਥਾਂ ਨੂੰ ਦੇਖੀ ਤੂੰ ਤਾਂ ਸ਼ਾਮ ਨੂੰ।
ਲੈ ਕਰਮ ਵਾਲੀ, ਹਾਂ ਗਰਮ ਜਮਾ ਨਹੀਂ, ਨਾੜਾਂ ਉੱਠਦੀਆਂ ਕਰਮ ਵਾਲੀ ਦੇ ਪੂਰੀਆਂ ਹਨਾ। ਹੂੰ ਖੋਲ ਲੈ ਬਾਈ ਜੰਗ, ਤੋੜ ਕੇ ਦਿਖਾ ਦੇ ਉਹ।
ਇਹ ਚੋਈ ਆਪਾਂ ਸੱਤ ਵਜੇ ਵੀਰੇ ਐਂ ਦੱਸ ਦੇ, ਈੜੀ ਅਗਲਾ ਲਾ ਲੂ, ਤੇ ਹੁਣ ਦਸ ਵੱਜ ਗਏ ਹਨਾ।
ਠੀਕ ਆ, ਹਾਂ ਦਸ ਵੱਜ ਗਏ, ਸੱਤ ਵਜੇ ਬਾਈ ਨੇ ਚੋਈ ਹੈਗੀ।
ਚੋਈ ਆ ਉਹ ਡੀਕ ਕੇ ਫਿਰ ਮੈਂ ਕਿਹਾ ਯਾਰ ਕਾਹਨੂੰ ਵੱਡਾ ਦਿਨ ਆਜੂ ਬੜਾ।
ਹਾਂ ਉਹ ਆਇਆ ਵੀ ਕੱਦ ਵੀ ਉੱਚੇ ਕੱਦ ਦੀ ਆ ਪੂਰੇ ਦੀ ਹਨਾ।
ਪੂਰੀ ਵੱਡੀ ਵੈੜ ਆ, ਕੋਈ ਛੋਟੀ ਮੈਂ ਸਮਝਿਆ।
ਹਾਂ ਵੱਡੀ ਵੈੜ ਆ।
ਹਾਂ,
ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ।
ਬਾਕੀ ਤੂੰ ਦੱਸ ਹੀ ਦਿੰਦਾ ਸਾਰਾ ਕੁਝ, ਤੇ ਛੋਟੀ ਨਾ ਕੋਈ ਮੰਨੇ।
ਹਾਂ ਬਾਈ, ਨਾ ਛੋਟੀ ਨਾ ਮੰਨੇ ਕੋਈ। ਹਾਂ ਲੈ ਥਣ ਚੈੱਕ ਕਰ ਲਓ, ਚਾਰੇ ਨਿਖੜਵੇਂ ਤੇ ਪੂਰੇ ਵਿੱਥੀ ਤੇ ਥਣ ਆ ਗਏ ਕਰਮ ਵਾਲੀ ਦੇ ਲੱਗੇ ਵੇ।
ਹਾਂ, ਵੱਡੀ ਵੈੜ ਆ,
ਸਮੀ ਭਲੀ ਵੀ ਚੰਗੀ ਆ ਹਨਾ ਪੂਰੀ ਤਰ੍ਹਾਂ।
ਚੰਗੀ ਆ, ਹਜੇ ਤਾਂ ਭੁੱਖੀ ਆ ਥੋੜੀ, ਸੁਬਹ ਹੀ ਆਈਆਂ।
ਹਾਂ ਸੋਭਾ ਹੀ ਆਈਆਂ ਬਾਈ ਕਹਿੰਦਾ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਬੜਾ ਚੰਗਾ ਤੋਰਾ ਹੈਗਾ, ਜਿਹਨੂੰ ਆਪਾਂ ਕਹਦੀਏ ਪੰਜਾਬ ਵਾਲੀ ਜਰਸੀ ਆ ਹਨਾ।
ਪੰਜਾਬ ਵਾਲੀਆਂ ਦੋਨੇ ਕੱਲੇ ਕੱਲੇ ਘਰੋਂ ਬਈ ਲਈਆਂ।
ਹਾਂ ਬਾਈ ਕਹਿੰਦਾ ਕੱਲੇ ਕੱਲੇ ਘਰੋਂ ਲਈਆਂ।
ਆਪਦੀ ਪੈਣ ਨਿਗਾਹ ਮਾਰ ਲੈ ਵੀ ਪੰਜਾਬ ਵਾਲੀਆਂ ਕਿਹੜੀਆਂ ਇਹ ਹੈ ਵੀ ਪੰਜਾਬ ਵਾਲੀਆਂ ਹੀ ਆ।
ਨਹੀਂ ਸਹੀ ਗੱਲ ਆ ਬਾਈ। ਠੰਡੀ ਸੀਲ ਦੀ ਫੁੱਲ ਆ, ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ ਫੁੱਲ ਆ ਕਰਮ ਵਾਲੀ।
ਪੂਰੀ ਪੂਰੀ
ਤੇ ਕੀ ਮੁੱਲ ਰੂ ਜੰਗ ਬਾਈ ਜਾਇਜ਼ ਆ ਦੇਣ ਲੈਣ?
ਮੁੱਲ ਯਾਰ ਆਪਾਂ ਕੋਈ ਸੱਠ ਨਹੀਂ ਕਰਨਾ, ਕੁਛ ਨਹੀਂ ਕਰਨਾ ਹਨਾ, ਪਚਵੰਜਾ ਨਹੀਂ ਕਰਨਾ, ਬਸ ਚੁਰੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਬਾਈ ਕਹਿੰਦਾ ਕੋਈ ਸੱਠ ਨਹੀਂ ਕਰਨਾ, ਕੋਈ ਪੈਂਹਠ ਨਹੀਂ ਕਰਨਾ, ਚੁਰੰਜਾ ਹਜ਼ਾਰ ਦੀ ਬੈਠ ਦੇ ਦਿਆਂਗੇ।
ਦੇ ਦਾਂਗੇ ਤੇ ਦੁੱਧ ਦਊਗੀ ਇਹ ਸੋਲਾਂ ਸਤਾਰਾਂ ਕਿਲੋ।
ਠੀਕ ਆ।
ਜਿਹੜੇ ਹਿਸਾਬ ਨਾਲ ਤੂੰ ਆਪ ਸਿਆਣਾ ਨਾ, ਬੌਲਾ ਕਿੰਨਾ ਸਟਾਰਟ ਆ? ਪੂਰਾ ਬਾਰਾਂ ਮਿਲ ਲੈ, ਬਾਰਾਂ ਤੋਂ ਸਟਾਰਟ ਆ।
ਹਾਂ, ਗਿਆਰਾਂ ਬਾਰਾਂ ਲੀਟਰ ਬੋਲੇ ਤੋਂ ਸਟਾਰਟ ਆ, ਬਾਰਾਂ ਤੋਂ ਸਟਾਰਟ ਆ। ਹਾਂ, ਬਾਕੀ ਦੇ ਦੂ ਬੱਚਾ ਮਗਰ ਬੱਸੀ ਆ, ਬੱਸੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਸਾਲ ਤੱਕ।
ਹਾਂ,
ਤੇ ਚੁਰੰਜਾ ਹਜ਼ਾਰ ਦੀ ਆਪਾਂ ਮਤਲਬ ਕਿ ਦੇ ਦਿਆਂਗੇ ਹੈ।
ਦੇ ਦਾਂਗੇ।
ਠੀਕ ਆ। ਅੱਗੇ ਜਾਂਗੇ ਦੋ ਨੰਬਰ ਬਾਈ, ਟੌਪ ਦੀ ਜਰਸੀ ਆ ਜਿਹੜੀ,
ਇਹ ਵੀ ਦੂਜਾ ਸੂਆ ਸੂੰਦੀ ਆ, ਟਰੱਕ ਕਰ ਗਈ ਆ ਕੋਈ।
ਟਰੱਕ ਵਰਗੀ ਆ ਬਾਈ, ਸਹੀ ਗੱਲ ਆ।
ਹਾਂ, ਆਇਆ ਨਾ ਕੋਈ ਵੱਡੀ ਵਹਿੜ ਆ, ਕੋਈ ਛੋਟੀ ਨਹੀਂ, ਇਹਨੂੰ ਨਾ ਸਮਝੇ।
ਹਾਂ, ਤੇ ਕਿਹੜਾ ਸੂਆ ਹੁੰਦੀ ਆ ਕਰਮ ਵਾਲੀ?
ਦੂਜਾ ਆ ਗਿਆ, ਅਗਲਾ ਆਪਣਾ ਤੀਜਾ ਮੰਨ ਲੇ, ਉਹ ਅਗਲੇ ਦੀ ਹੈ ਨਾ ਮਰਜ਼ੀ।
ਠੀਕ ਆ, ਉਹ ਅਗਲੇ ਦੀ ਮਰਜ਼ੀ ਆ। ਤੇ ਕਿੰਨੇ ਕੁ ਦਿਨ ਬਾਕੀ ਆ ਜੰਗ?
ਲੈਣਾ ਹਜੇ ਪਏ ਆ ਤੇਰਾਂ ਚੌਦਾਂ ਦੀ, ਐਵੇਂ ਨਹੀਂ ਆਪਾਂ ਕਹਿਣਾ ਹਫਤਾ ਪਿਆ ਹਨਾ।
ਠੀਕ ਆ, ਪਿਛਲੇ, ਠੀਕ ਆ,
ਤੇ ਜਿਹੜਾ ਸਾਂਭ ਨੂੰ ਨਜ਼ਾਰੇ ਲਊ।
ਠੀਕ ਆ। ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਬਾਈ ਲੀਟਰ ਬਾਈ ਉਹ ਕਹਿੰਦੇ ਚੋਇਆ ਸੀ, ਇਹਦੇ ਚ ਆਪਾਂ ਊਂ ਨਹੀਂ ਕਿਹਾ ਵੀ ਊਂ ਹੀ ਕਹਿਤਾ ਵੀਡੀਓ ਚ, ਉਹ ਕਹਿੰਦੇ ਸੀ ਬਾਈ ਚੋਇਆ, ਅਗਲਾ ਕੁਛ ਮੰਨੀ ਜਾਵੇ, ਪਰ ਸੇਵਾ ਵਾਲੇ ਘਰੇ ਜਾਵੜੀ ਨਾ, ਹੁਣ ਸੇਵਾ ਇਹਦੀ ਹੋ ਗਈ ਪੱਚੀ ਲੀਟਰ ਕੱਢੂ ਇਹ।
ਹਾਂ ਹਾਂ ਬਾਈ, ਹਾਂ ਨਹੀਂ ਚੋਇਆ ਹੋਊਗਾ। ਬਾਕੀ ਬਾਈ ਫੇਸ ਕੁਆਲਿਟੀ ਚੈੱਕ ਕਰਾ ਦੇ,
ਆਪਾਂ ਦਿਖਾਉਂਦੇ ਆ ਉਧਰ, ਪੱਚੀ ਲੀਟਰ ਕੱਢੂ ਇਹ, ਸੇਵਾ ਸੁਵਾ ਹੋਵੇ।
ਕੱਢੂ ਬਾਈ। ਥਣ ਚੈੱਕ ਕਰਾ ਦੇ। ਲੈ ਕਰਮ ਵਾਲੀ ਦਾ ਬੜਾ ਚੰਗਾ ਥਣਾ, ਚਾਰੇ ਥਣ ਨਾੜਾਂ ਦਾ ਬਾਈ, ਦੁੱਧ ਵਾਲੀ ਨਾੜ ਲੈ ਪਾਇਪ ਹੀ ਲੱਗਾ ਵਾ, ਸਹੀ ਗੱਲ ਆ, ਕਮਾਲ ਦੀ ਆ ਹਨਾ।
ਨਾੜ ਦਿਖਾ ਸੱਚ, ਨਾੜ ਦੁੱਧ ਵਾਲੀ, ਦੁੱਧ ਵਾਲੀ, ਦੁੱਧ ਵਾਲੀ, ਪੈਪ ਹੀ ਲੱਗਿਆ ਵਾ। ਹਾਂ, ਵੱਡੇ ਪੈਪ ਹੀ ਲੱਗੇ ਵਾ।
ਹਜੇ ਬਾਲ ਢਿੱਲਾ ਚੈੱਕ ਕਰ ਲਓ, ਬਹੁਤ ਪਈਆਂ ਗਈਆਂ। ਲੈ ਬਾਲ ਢਿੱਲਾ ਬਾਈ ਕੱਢ ਕੇ ਸੂ, ਮੈਂ ਕਹਣਾ ਫਾਜੂ ਯਾਰ ਹਨਾ,
ਹਾਂ ਹਾਂ, ਇਹਦਾ ਇਹਦਾ ਬਈ ਇਹ ਤੋਂ ਬੈਠਾ ਨਹੀਂ ਜਾਣਾ, ਹਿਸਾਬ ਨਾਲ ਕਿੰਨਾ ਲੇਵੇ ਦੀ ਲੰਮਾਈ ਆ ਦੇਖ ਲੈ।
ਬੈਠਿਆ ਨਹੀਂ ਜਾਣਾ ਬਾਈ, ਲੰਬਾਈ ਬਾਹਲੀ ਆ। ਤੂੰ ਤੁਸੀਂ ਐ ਮੰਨ ਕੇ ਚੱਲੋ ਵੀ ਟੋਕਰੇ ਵਰਗਾ ਹਵਾਨਾ ਤਿਆਰ ਕਰਕੇ ਸੋਣਾ ਇਹਨੇ, ਟੈਟ ਬਣੂਗੀ।
ਹਾਂ, ਟਾਇਟ ਬਣੂ ਵੀ ਟਾਇਟ, ਐ ਨਹੀਂ ਕੋਈ ਢਿੱਲਾ ਲਮਕਣਾ ਹੋਊ
ਜੇ ਆਪਾਂ ਸਮੀ ਪਲੀ ਦੀ ਗੱਲ ਕਰੀਏ ਤਾਂ ਪੂਰੀ ਆ ਗਈ,
ਪੂਰੀ ਪੂਰੀ। ਇਹਦੇ ਵਿੱਚ ਤਾਂ ਕੋਈ ਕੱਚ ਹੀ ਨਹੀਂਗਾ ਯਾਰ।
ਕਾਚੀ ਨਹੀਂ। ਹਾਂ
ਹਾਂ ਜੀ, ਹੁਣ ਜਿਹੜਾ ਕਹਿੰਦਾ ਨਾ ਮੈਂ ਲੈਣੀ ਆ, ਪਰ ਬੈਠ ਤਾਂ ਇਹ ਬਹੁਤ ਪੈਸਿਆਂ ਦੀ ਆ, ਆਪਾਂ ਨਹੀਂ ਕਰਨਾ।
ਠੀਕ ਆ,
ਤੇ ਜਿਹੜਾ ਕਹਿੰਦਾ ਮੈਂ ਵੱਡੀ ਲੈਣੀ ਆ, ਟਰੱਕ ਵਰਗੀ ਲੈਣੀ ਆ, ਪੰਜਾਬ ਵਾਲੀ ਪਿਓਰ, ਤੇ ਫਿਰ ਲੈ ਜਾਓ ਉਹ ਹਨਾ।
ਉਹ ਵੈੜ ਆ ਇਹ ਹਨਾ। ਹਾਂ ਉਹ ਵੈੜ ਆ, ਰੰਗ ਰੁੰਗ ਕਰਮ ਵਾਲੀ ਦਾ ਬੜਾ ਚੰਗਾ ਹਨਾ।
ਦੇਖ ਲੈ ਹੁਣ ਦਿਖਾ ਦੇ ਵਜਨ ਵੁਜਨ ਤੇ ਕੀ
ਲੈ ਵਜਨ ਵਜਨ ਬਾਈ ਫੁੱਲ ਹੈਗਾ, ਸਮੀ ਪਲੀ ਵੀ ਫੁੱਲ ਆ ਗਈ, ਕੱਦ ਵੱਡ ਵੀ ਫੁੱਲ ਆ।
ਪੂਰਾ ਕੱਦ ਆ ਵੱਡਾ।
ਹਾਂ ਰਾਜੀ ਵੀ ਫੁੱਲ ਆ ਕਰਮ ਵਾਲੀ, ਲਿੱਸੀ ਲਾਵੀਂ ਨਹੀਂ ਹਨਾ।
ਨਾ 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 ਨਾ, ਇਹਦਾ ਇਹਦਾ ਰਾਜੀ ਬਾਹਲੀ ਜ਼ਿਆਦੇ ਆ,
ਲੈ ਫੇਰ ਚੈੱਕ ਕਰਾ ਦੇ ਬਾਈ ਜੰਗ ਮੜਾ ਜਾ। ਲੈ ਕਰਮ ਵਾਲੀ ਦੀ ਬੋਦੀ ਵਾਦੀ ਚੈੱਕ ਕਰ ਲਓ, ਜੇ ਬੱਚਾ ਦਿੱਤਾ ਬੱਸੀ ਬੁੱਸੀ ਦੇਤੀ ਕਿਤੇ ਤਾਰ ਦੂ ਹਨਾ।
ਤਾਰ ਦੂਗੀ। ਹਾਂ, ਤੇ ਪੂਰੀ ਟਰੱਕ ਕਰ ਗਈ ਆ।
ਹੂੰ ਮੋੜ ਲਾ ਬਾਈ ਜੰਗ। ਇਹਦਾ ਕੀ ਮੁੱਲ ਰਹੂ ਕਰਮ ਵਾਲੀ ਦਾ?
ਇਹਦਾ ਯਾਰ ਆਪਾਂ ਪਚਾਸੀ ਨਹੀਂ ਕਰਨਾ, ਕੁਛ ਨਹੀਂ ਕਰਨਾ ਹਨਾ,
ਹਾਂ
ਇਹ ਦੇ ਦਾਂਗੇ ਆਪਾਂ ਸੱਤਰ ਦੀ।
ਠੀਕ ਆ, ਮੁੱਲ ਜਮਾ ਜਾਇਜ਼ ਹੀ ਆ ਹਨਾ,
ਕੋਈ ਜਿਹੜਾ ਕੋਲੇ ਆ ਕੇ ਖੜ ਕੇ ਦੇਖ ਲਈ ਨਾ, ਜਿਹਨੇ ਅੱਸੀ ਪਚਾਸੀ ਨੱਬੇ ਦੀ ਆ ਇਹ ਗਾਂ ਆ, ਜਿਹੜਾ ਸਾਂਭ ਲੂ ਤੇ ਵਧੀਆ ਰਹੂ।
ਨੱਬੇ ਦੀ ਆ ਬਾਈ। ਹਾਂ ਬਾਕੀ ਕੱਚੀ ਦੇ ਹਿਸਾਬ ਨਾਲ ਇਹੋ ਜਿਹਾ ਮੁੱਲ ਹੋਈ ਜਾਂਦਾ,
ਉਹ ਇਹੋ ਜਿਹਾ ਮੁੱਲ ਆ, ਜੇ ਖੜੂਗੀ ਆਪਾਂ ਖੜਾ ਵੀ ਇਹਨੂੰ ਪੱਠੇ ਵੀ ਪਾ ਲਾਂਗੇ, ਤੇ ਜਿਹੜਾ ਲੈ ਗਿਆ ਹੁਣ ਉਹਨੂੰ ਆਪਾਂ ਦਸ ਪੰਦਰਾਂ ਹਜ਼ਾਰ ਸਸਤੀ ਦਊ।
ਪੱਠੇ ਵੀ ਪਾ ਲਾਂਗੇ, ਛੱਡ ਦਾਂਗੇ ਬਾਈ। ਤੇ ਬਾਈ ਕਹਿੰਦਾ ਸੱਤਰ ਹਜ਼ਾਰ ਦੀ ਆਪਾਂ ਬੈਠ ਦੇ ਦਿਆਂਗੇ, ਮੌਕੇ ਤੇ ਮਾਨਤਾਨ ਜੰਗ।
ਹੋ ਜੂਗਾ, ਹੋ ਜੂਗਾ।
ਠੀਕ ਆ ਬਾਈ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਜ਼ਰੂਰ ਹੋ ਜੂ।
ਅੱਗੇ ਜਾਂਗੇ ਤਿੰਨ ਨੰਬਰ ਨਗੀਨਾ ਬਾਈ।
ਇਹ ਬੱਚਾ ਗਾ ਖੀਰਾ।
ਖੀਰਾ ਬੱਚਾ ਹੈਗਾ। ਕਿੰਨੇ ਕੁ ਮਹੀਨਿਆਂ ਦੀ ਉਮਰ ਹੈ ਜੰਗੇ ਦੀ?
ਹਾਂ, ਇਹਦੀ ਹੈਗੀ ਨੌ ਮਹੀਨਿਆਂ ਦੀ, ਦਸਾਂ ਦੀ, ਨੌਆਂ ਦੀ ਇੱਥੇ ਆ ਬਸ
ਠੀਕ ਆ, ਦਸ ਨੌ ਮਹੀਨਿਆਂ ਦੀ ਉਮਰ ਆ ਗਈ।
ਉਮਰ ਹੈ ਦੀ। ਹਾਂ, ਖੀਰਾ ਗਾ, ਕੱਚਾ ਖੀਰਾ।
ਠੀਕ ਆ।
ਹਾਂ, ਬਰੀਡ ਬਰੂਡ ਦਿਖਾ ਦੀ।
ਲੈ ਬਰੀਡ ਦਿਖਾ ਦਿਓ। ਲੈ ਛੋਟਾ ਛੋਟਾ ਕੰਮ ਆ, ਫੇਸ ਕੁਆਲਿਟੀ ਤਾਂ ਬੜੀ ਪਿਆਰੀ ਆ ਹਨਾ।
ਚਾਰੇ ਹੀ ਥਾਣਾਗੇ, ਕੋਈ ਪੰਜਵੀਂ ਫੁੱਟ ਨਹੀਂ।
ਬਾਕੀ ਕੰਨ ਕੁੰਨ ਵੀ ਛੋਟਾ ਹੈਗਾ, ਬੋਡੀ ਬਾਡੀ ਬੜੀ ਕਮਾਲ ਦੀ ਆ।
ਹਾਂ, ਆ ਇੱਕੋ ਜਿਹੇ ਇੱਕੋ ਜਿਹੇ ਲਾ ਮਾਮਾ ਧੀਆਂ ਹੀ ਲੱਗਦੀਆਂ।
ਹਾਂ, ਮਾਮਾ ਧੀਆਂ ਹੀ ਲੱਗਦਾ, ਫੇਸਬੁੱਕ ਦੋਨਾਂ ਦੀ ਚੈੱਕ ਕਰ ਲਓ। ਸਹੀ ਗੱਲ ਆ ਬਾਈ।
ਹਾਂ,
ਬਾਕੀ ਥਣ ਚੰਗਾ ਹੋਊ ਨਾ।
ਬੜੇ ਚੰਗੇ ਥਾਣਾਗੇ, ਆਪਾਂ ਦਿਖਾ ਦਿੰਦੇ ਬਾਹਰ ਜਾ ਕੇ।
ਲੈ ਬਾਈ, ਸਹੀ ਗੱਲ ਆ ਯਾਰ, ਕਮਾਲ ਦਾ ਥਣ ਹਨਾ ਜੰਗ, ਗੱਬਣਾ ਵਰਗੀ ਝੋਲੀ ਤਾਂ ਹੁਣ ਪੜਦੀ ਆ।
ਚਾਰੇ ਹੀ ਥਾਣਾ। ਹਾਂ, ਹੁਣ ਪੜਦੀ ਆਉਂਦੀ ਆ। ਹਾਂ,
ਬਾਕੀ ਸਿਆਲਾ ਸਿਆਲ ਸਿਆਲ ਚ ਟੀਕਾ ਲੈ ਲੈਣਾ ਨੇ।
ਟੀਕਾ ਲੈ ਲੈਣਾ।
ਲੈ ਖੜਨੀ ਖੜਨੀ ਚੈੱਕ ਕਰ ਲਓ, ਬੱਸੀ ਦੀ ਬੜੀ ਚੰਗੀ ਆ, ਮਸਤੀ ਕਰਦੀ ਆ ਹਨਾ।
ਬਾਹਲੀ ਚੰਗੀ ਆ, ਮਸਤੀ ਕਰਦੀ ਆ। ਤਾਂ ਫੀਡ ਪੈ ਗਈ ਨਾ ਫੇਰ ਦੇਖੀ।
ਹਾਂ, ਲੈ ਲੈ ਦੇਖ ਲਓ, ਮਸਤੀ ਕਰਦੀ।
ਆ ਜਾ, ਬੜੀ ਚੰਗੀ ਆ। ਲੈ ਇੱਥੋਂ ਦਿਖਾ ਦੇ, ਫੇਸਬੁੱਕ ਦਿਖਾ ਦੇ ਇੱਥੋਂ।
ਹਾਂ ਬਾਈ, ਲੈ ਚੈੱਕ ਕਰ ਲਓ, ਫੇਸ ਫੂਸ ਬਹੁਤ ਪਿਆਰਾ ਹੈਗਾ। ਬਾਕੀ ਰੰਗ ਰੂਪ ਬਹੁਤ ਪਿਆਰਾ ਕੰਮ ਵਾਲੀ ਆ ਹਨਾ,
ਹਾਂ, ਐ ਨਹੀਂ ਵੀ ਜੱਤ ਵਾਲੀ ਆ।
ਜੱਤ ਵਾਲੀ ਆ। ਹਾਂ, ਲੈ ਖੜਨੀ ਚੈੱਕ ਕਰ ਲਓ, ਕੰਨ ਕੰਨ ਬਹੁਤ।
ਬੋਦੀ ਬੂਦੀ ਹੋਰ ਕੰਨ ਦੇਖ, ਐ ਚੀਜ਼ ਆ ਇੱਕ।
ਹਾਂ, ਤੇ ਇਹਦਾ ਕੀ ਮੁੱਲ ਰਹੂ ਜਾਂਗਾ?
ਇਹ ਬਾਈ ਹਜ਼ਾਰ ਦਾ ਦੇ ਦਾਂਗੇ ਆਪਾਂ।
ਠੀਕ ਆ ਬਾਈ, ਕਹਿੰਦਾ ਬਾਈ ਹਜ਼ਾਰ ਰੁਪਏ ਦੇ ਦਿਆਂਗੇ। ਬਾਕੀ ਚੰਗੀ ਆ, ਸਮੀ ਪਲੀ ਵੀ ਚੰਗੀ ਆ ਗਈ, ਤੇ ਮੌਕੇ ਤੇ ਮਾਨਤਾਨ ਹੋ ਜੂ ਬਾਈ।
ਹੋ ਜੂ ਹੋ ਜੂਗਾ, ਇਹਦਾ ਵੀ ਕਰਾਂਗੇ, ਕੋਈ ਨਹੀਂ।
ਠੀਕ ਆ ਬਾਈ। ਨਗ ਸੀਗੇ ਭਰਾ ਕੋਲ ਤਿੰਨ।